ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਸੋਸ਼ਲ ਮੀਡੀਆ ਦੀ, ਕਿ ਜਿੰਨੀ ਵੀ ਜਿੰਨਾ ਵੀ ਆਪਣੇ ਇੰਡੀਆ ਦਾ ਸੋਸ਼ਲ ਮੀਡੀਆ ਵਾ, ਵੀ ਯਾਨੀ ਕਿ ਗੋਦੀ ਮੀਡੀਆ ਕਹਿ ਲਓ, ਕਿ ਨਿਊਜ਼ ਆਉਂਦੀਆਂ ਨੇ ਵੀਰੇ, ਉਹ ਸਾਰੀਆਂ ਫੇਕ ਆ। ਉਹਨਾਂ ਵਿੱਚੋਂ ਇੱਕ ਵੀ ਨਿਊਜ਼ ਸਹੀ ਨਹੀਂ ਹੈਗੀ। ਨਿਊਜ਼ ਤਾਂ ਕੋਈ ਦੇਖੋ ਹੀ ਨਾ ਅਸਲੀ ਮਾਇਨੇ 'ਚ, ਹੈ ਨਾ। ਨਿਊਜ਼ ਟੀਵੀ ਨੂੰ ਨਾ ਦੇਖੋ। ਜੇ ਆਪਾਂ ਕੁਝ ਵੀ ਪਤਾ ਕਰਨਾ ਤਾਂ ਗੌਰਮੈਂਟ ਦੀ ਸਾਈਟ ਆ, ਆਰਮੀ ਦੀ ਸਾਈਟ ਆ, ਤੁਸੀਂ ਉਹ 'ਤੇ ਜਾ ਕੇ ਕਲਿੱਕ ਕਰ ਲਓ, ਸਰਚ ਕਰ ਲਓ, ਉਹ 'ਤੇ ਦੇਖ ਲਓ। ਰਵੀਸ਼ ਕੁਮਾਰ ਦਾ ਚੈਨਲ ਦੇਖ ਲਓ, ਹੈ ਨਾ, ਤੇ ਇੱਕ ਬੀਇੰਗ ਹੋਨੈਸਟ ਮੁੰਡਾ ਵਾ, ਉਹਦਾ ਦੇਖ ਲਓ ਚੈਨਲ, ਤੇ ਇਦਾਂ ਦੇ ਜਿਹੜੇ ਯਾਨੀ ਕਿ YouTube ਤੇ ਹੈਗੇ ਉਹਨਾਂ ਨੂੰ ਦੇਖ ਲਓ, ਪਰ ਖਬਰਾਂ ਵਾਲੇ ਚੈਨਲ ਨੂੰ ਕਿਸੇ ਨੂੰ ਨਾ ਦੇਖੋ, ਸਾਰੇ ਬੇਕਾਰ ਆ, ਹਨਾ। ਤੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਵੀ ਨਾ ਲੋਕ ਮੋਦੀ ਤੇ ਪੰਜਾਬ ਤੇ ਇੰਡੀਆ ਵਰਸਸ ਬਣਾਈ ਬੈਠੇ ਆ ਆਪਾਂ, ਤੇ ਇਹ ਚੀਜ਼ਾਂ ਨਹੀਂ ਹੈਗੀਆਂ। ਤੇ ਜਦੋਂ ਇਹੋ ਜਿਹਾ ਕੋਈ ਸੰਕਟ ਆਉਂਦਾ ਦੇਸ਼ ਤੇ, ਤਾਂ ਆਪਾਂ ਨੂੰ ਏਕਾ ਹੋਣਾ ਚਾਹੀਦਾ। ਆਪਾਂ ਨੂੰ ਪੰਜਾਬ ਅੱਡ ਨਹੀਂ ਤੇ ਇੰਡੀਆ ਅੱਡ ਨਹੀਂ ਰੱਖਣਾ ਚਾਹੀਦਾ, ਤੇ ਇੰਡੀਆ ਵਾ ਤੇ ਇੰਡੀਆ ਦੀ ਲੜਾਈ ਹੋ ਰਹੀ ਆ, ਇਕੱਲੇ ਪੰਜਾਬ ਦੀ ਲੜਾਈ ਨਹੀਂ ਹੋ ਰਹੀ। ਤੇ ਬਹੁਤ ਵੀਰਾਂ ਦਾ ਸੋਚਣਾ ਇਹ ਆ ਕਿ ਪੰਜਾਬ ਦੇ ਵਿੱਚ ਪੰਜਾਬ 'ਚ ਜਾਣ ਕੇ ਲੜਾਈ ਕਰਾਉਂਦਾ। ਵੀਰੇ, ਤੁਹਾਡੇ ਘਰੇ ਬਜ਼ੁਰਗ ਹੋਣੇ ਆ, ਉਹਨਾਂ ਨੂੰ ਪੁੱਛ ਕੇ ਦੇਖਿਓ, ਹਮੇਸ਼ਾ ਜਦੋਂ ਲੜਾਈ ਸ਼ੁਰੂ ਹੁੰਦੀ ਆ ਪੰਜਾਬ ਵਾਲੇ ਪਾਸਿਓਂ ਹੀ ਹੁੰਦੀ ਹੈ ਸ਼ੁਰੂ, ਠੀਕ ਨਹੀਂ? ਹੁਣ ਜਦੋਂ ਲਾਂਘਾ ਖੁੱਲਿਆ ਸੀ ਉਦੋਂ ਤਾਂ ਆਪਾਂ ਕਹਿੰਦੇ ਨਹੀਂ ਪੰਜਾਬ ਵਧੀਆ ਵਾ, ਤੇ ਹੁਣ ਜੇ ਲੜਾਈ ਪਹਿਲਾਂ ਹੁੰਦੀ ਆ ਤਾਂ ਫੇਰ ਵੀ ਉਹ ਮਾੜੇ, ਫੇਰ ਫੇਰ ਵਧੀਆ ਨਹੀਂ ਹੈਗਾ, ਠੀਕ ਹੈ ਨਾ। ਇਹੋ ਜਿਹੀਆਂ ਚੀਜ਼ਾਂ ਨੂੰ ਨਾ ਵਿੱਚ ਲਿਆਇਆ ਕਰੋ। ਤੇ ਬਹੁਤ ਹੁਣ ਧਰਮ ਦੇ ਨਾਂ ਤੇ ਵੀ ਕਰਵਾ ਰਹੇ ਆ ਪਾਕਿਸਤਾਨ ਵੀ ਆਪਣੇ ਇੰਡੀਆ ਦੇ ਵਿੱਚ ਧਰਮ ਦਾ ਨਾਂ ਤੇ ਲੋਕ ਛੇਤੀ ਭੜਕਦੇ ਆ, ਹਨਾ, ਵੀ ਉਹ ਵੀ ਲੜਾਈ ਹੋਵੇ। ਕੱਲ ਖਬਰ ਉਡਾਈ ਸੀਗੀ ਵੀ ਇੰਡੀਆ ਵਾਲਿਆਂ ਨੇ ਨਨਕਾਣਾ ਸਾਹਿਬ ਤੇ ਡਰੋਨ ਨਾਲ ਹਮਲਾ ਕਰਿਆ, ਹਨਾ। ਵੀਰੇ, ਇਹੋ ਜਿਹਾ ਕੁਛ ਨਹੀਂ, ਕਿਸੇ ਨੇ ਕੋਈ ਹਮਲਾ ਨਹੀਂ ਕਰਿਆ। ਨਾਲੇ ਗੁਰਦੁਆਰਾ ਸਾਹਿਬ ਤੇ ਤਾਂ ਕੌਣ ਹਮਲਾ ਕਰ ਸਕਦਾ, ਹਨਾ, ਤੇ ਕੋਈ ਵੀ ਨਹੀਂ ਕਰ ਸਕਦਾ। ਤੇ ਉਹ ਲੜਾਈਆਂ ਕਰਾਉਣ ਦਾ ਮਕਸਦ ਆ ਵੀ ਇੰਡੀਆ ਦੇ ਵਿੱਚ ਹੀ ਦੰਗੇ ਭਟਕ ਵੀ ਉਹ ਕਰਨ ਲੱਗ ਜਾਣ ਲੜਾਈ ਧਰਮ ਦੇ ਨਾਂ ਤੇ, ਹਨਾ। ਤੇ ਤਾਂ ਇਸ ਕਰਕੇ ਆਪਾਂ ਨੂੰ ਸਿਆਣੇ ਬਣਨਾ ਚਾਹੀਦਾ ਵੀਰੇ, ਕਿ ਇਹੋ ਜਿਹੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ, ਤੇ ਧਰਮ ਦੇ ਨਾਂ ਤੇ ਤੇ ਪੰਜਾਬ ਤੇ ਇੰਡੀਆ ਦੇ ਨਾਂ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਠੀਕ ਨਹੀਂ? ਅੱਜ ਆਪਾਂ ਨੂੰ ਸਾਰੇ ਇਕੱਠੇ ਹੋਣ ਦੀ ਲੋੜ ਆ, ਨਾ ਕਿ ਇਹ ਅੱਡ ਅੱਡ ਮੁੱਦੇ ਬਣਾ ਕੇ ਆਪਾਂ ਨੂੰ ਅੱਡ ਅੱਡ ਚੀਜ਼ਾਂ ਕਰਨ ਦੀ ਲੋੜ ਆ, ਠੀਕ ਆ। ਅੱਜ ਆਪਾਂ ਇੰਡੀਆ ਵਾ, ਨਾ ਕਿ ਪੰਜਾਬ ਤੇ ਇੰਡੀਆ ਦਾ। ਦੋ ਚੀਜ਼ਾਂ ਨੂੰ ਇਕੱਠੇ ਨਾ ਅੱਡ ਅੱਡ ਨਾ ਕਰੋ, ਇੱਕੋ ਹੀ ਆ ਆਪਾਂ, ਹਨਾ। ਤੇ ਬਸ ਇੰਨੀ ਕੁ ਗੱਲਬਾਤ ਸੀਗੀ। ਤੇ ਬਾਕੀ ਲੜਾਈਆਂ ਦਾ ਮਜ਼ਾਕ ਨਾ ਬਣਾਵੋ, ਇੱਕ ਇਹ ਵੀ ਆ ਕਿ ਲੜਾਈਆਂ ਦਾ ਆਪਾਂ ਮਜ਼ਾਕ ਬਣਾ ਰਹੇ ਆ, ਉਹ ਵੀ ਬਹੁਤ ਗਲਤ ਗੱਲ ਆ, ਹਨਾ। ਲੜਾਈਆਂ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਜਿਨ੍ਹਾਂ ਤੇ ਬੀਤਦੀ ਆ ਉਹਨਾਂ ਨੂੰ ਪਤਾ ਲੱਗਦਾ, ਜਿਨ੍ਹਾਂ ਦਾ ਪੁੱਤ ਉੱਥੇ ਬਾਰਡਰ ਤੇ ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਦੇ ਘਰੇ ਵਾਲਿਆਂ ਨੂੰ ਹੀ ਦੁੱਖ ਆ, ਆਪਾਂ ਨੂੰ ਕੁਛ ਨਹੀਂ ਦੁੱਖ, ਠੀਕ ਨਹੀਂ। ਜਾਂ ਜਿਨ੍ਹਾਂ ਦਾ ਪੁੱਤ ਜਾਂ ਜਿਨ੍ਹਾਂ ਦਾ ਕੁਛ ਵੀ ਜਾਂਦਾ ਵਾ ਉਹਨਾਂ ਨੂੰ ਹੀ ਦੁੱਖ ਆ, ਆਪਣੇ ਵਰਗਿਆਂ ਨੂੰ ਕੁਛ ਨਹੀਂ ਦੁੱਖ। ਆਪਾਂ ਆਰ ਆਈ ਪੀ ਲਿਖ ਦਾਂਗੇ, ਇੱਕ ਦਿਨ ਸਟੇਟਸ ਪਾ ਦਾਂਗੇ ਵੀ ਆਹ ਹੋ ਗਿਆ, ਤਾਂ ਉਹ ਕੋਈ ਦੁੱਖ ਨਹੀਂ, ਹੋਰ ਆਪਾਂ ਨੂੰ ਕੁਛ ਨਹੀਂ ਹੈਗਾ, ਹਨਾ। ਤੇ ਇਹ ਚੀਜ਼ਾਂ ਆਮ ਹੀ ਹੁੰਦੀਆਂ ਨੇ, ਹਨਾ। ਜਿਸ ਉਹੀ ਨਹੀਂ ਗੱਲ ਹੈਗਾ, ਜਿਸ ਤਨ ਲੱਗੇ ਉਹ ਸੋਈ ਜਾਣੇ, ਉਹ ਗੱਲ ਆ। ਤੇ ਬਾਕੀ ਬਾਈ ਆਪਣੇ ਇੰਡੀਆ ਆਰਮੀ ਨੂੰ ਸਲੂਟ ਆ ਵੀ ਇੰਨੀ ਵਧੀਆ ਉਹਨਾਂ ਦੀ, ਚਲੋ ਆਪਣੇ ਉਹ ਰਾਖੀ ਕਰਦੇ ਆ ਤਾਂ ਆਪਾਂ ਰਾਤ ਨੂੰ ਚੈਨ ਦੀ ਨੀਂਦ ਸੌਂ ਰਹੇ ਆ, ਹਨਾ। ਆਪਾਂ ਤਾਂ ਸੁੱਤੇ ਪਏ ਆ, ਉਹ ਵਿਚਾਰੇ ਆਪਣੇ ਲਈ ਖੜੇ ਆ ਹਮੇਸ਼ਾ ਬਾਰਡਰਾਂ ਤੇ, ਹਨਾ। ਤੇ ਮੈਂ ਤਾਂ ਕੱਲ੍ਹ ਜਿਹੜਾ ਉਹ ਮਿਸਾਈਲਾਂ ਨੂੰ ਰੋਕਦੀ ਆ, ਮੈਂ ਤਾਂ ਉਹਦਾ ਕੱਲ੍ਹ ਅਮਾਊਂਟ ਸੁਣ ਕੇ ਹੀ ਹੋ ਗਿਆ, ਇਹ ਵਨ ਪੁਆਇੰਟ ਥ੍ਰੀ ਬਿਲੀਅਨ ਦੀ ਇੱਕ ਆਉਂਦੀ ਆ। ਆਪਣੇ ਇੰਡੀਆ ਨੇ ਪੰਜ ਲਈਆਂ ਸੀ ਰਸ਼ੀਅਨ ਤੋਂ, ਰਸ਼ੀਆ ਤੋਂ, ਹਨਾ। ਤੇ ਪੰਜ ਲਈਆਂ ਸੀ ਯਾਨੀ ਕਿ ਰਸ਼ੀਆ ਤੋਂ। ਤੇ ਜਦੋਂ ਪੰਜ ਲਈਆਂ ਤੇ ਉਹ ਇੱਕ ਦੀ ਕੀਮਤ ਅਠਾਨਵੇਂ ਕਰੋੜ ਰੁਪਈਆ ਬਣਦੀ ਆ। ਤੁਸੀਂ ਲਾ ਲਓ ਹਿਸਾਬ ਕਿ ਆਪਾਂ ਕਹਿ ਦਿੰਦੇ ਨਾ ਵੀ ਇੰਨੇ ਇੰਨੀਆਂ ਇਹ ਪੰਜ ਚੀਜ਼ਾਂ ਦੀ ਅਮਾਊਂਟ ਲੱਗੀ ਹੋਈ ਆ, ਫਾਈਵ ਪੁਆਇੰਟ ਕਿੰਨੇ ਬਿਲੀਅਨ ਤੱਕ ਦਾ ਇਹ ਪੰਜ ਆਈਆਂ ਸੀ ਆਪਣੇ ਜਿਹੜੀਆਂ ਮਿਸਾਈਲਾਂ ਨੂੰ ਰੋਕਦੀ। ਤੇ ਸਲੂਟ ਆ ਬਾਈ ਇੰਡੀਅਨ ਆਰਮੀ ਨੂੰ। ਤੇ ਆਪਾਂ ਨੂੰ ਇਹ ਮੌਕਾ ਇਹ ਆ ਕਿ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਤੇ ਕੋਈ ਵੀ ਚੀਜ਼ ਦਾ ਪੈਨਿਕ ਕ੍ਰੀਏਟ ਨਾ ਕਰੋ ਤੇ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟਾਂ ਨਾ ਪਾਓ ਜੋ ਵੀ ਆਪਾਂ ਨੂੰ ਨੁਕਸਾਨ ਕਰਨ। ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਬਾਈ ਗੇਮਾਂ ਦੀਆਂ ਵੀਡੀਓ ਹੀ ਦਿਖਾਈ ਜਾਂਦੇ ਆ, ਕੁਛ ਪੇਜਾਂ ਵਾਲੇ ਨਾ ਗੇਮਾਂ ਦੀਆਂ ਵੀਡੀਓ ਹੀ ਪਾਈ ਜਾਂਦੇ ਆ ਪੁਰਾਣੀਆਂ ਚੱਕ ਚੱਕ ਕੇ, ਤੇ ਉਹਨਾਂ ਤੇ ਨਾ ਜਾਓ। ਤੇ ਜੋ ਸਿਚੁਏਸ਼ਨ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਜਿੱਥੇ ਜਿੱਥੇ ਜੋ ਕੁਛ ਹੈਗਾ, ਤੁਹਾਡੇ ਰਿਸ਼ਤੇਦਾਰ ਆ, ਤੁਹਾਡੇ ਯਾਰ ਯਾਰ ਦੋਸਤ ਆ, ਉਹਨਾਂ ਨੂੰ ਫੋਨ ਕਰਕੇ ਪੁੱਛ ਲਓ, ਨਾ ਕਿ ਸੋਸ਼ਲ ਮੀਡੀਆ ਤੇ ਆਓ। ਸੋਸ਼ਲ ਮੀਡੀਆ ਸਾਰਾ ਝੂਠ ਆ ਅੱਜ ਕੱਲ੍ਹ, ਠੀਕ।
ਆਪਣੇ ਨਾ ਬਹੁਤ ਜ਼ਿਆਦਾ ਵੀਰਾਂ ਦੇ ਇਹ ਖਿਆਲ ਆ ਨਾ ਕਿ ਆਪਣੀ ਜੰਗ ਜਿਹੜੀ ਲੱਗਦੀ ਆ ਵੀ ਉਹ ਪੰਜਾਬ 'ਚ ਹੀ ਕਿਉਂ ਲੱਗਦੀ ਆ। ਮੈਂ ਬੈਠਾ ਇੱਕ ਗੱਲ ਸੋਚਦਾ ਸੀਗਾ, ਮੈਂ ਕਿਹਾ ਦੇਖੋ ਵੀ ਜਿੱਧਰਲੇ ਪਾਸੇ ਉਹ ਜੈਸਲਮੇਰ ਆ ਹਨਾ ਜਾਂ ਗੁਜਰਾਤ ਆ, ਉਹਦੇ ਨਾਲ ਨਾਲ ਤਾਂ ਬਾਈ ਉਹ ਟਿੱਬੇ ਹੀ ਪਏ ਆ ਹਨਾ। ਜੇ ਹੁਣ ਜੇ ਉਹ ਇੱਕ ਗੱਲ ਦੇਖੀ ਜਾਵੇ ਵੀ ਇਹਨਾਂ ਨੇ ਜੰਗ ਤਾਂ ਉੱਥੇ ਹੀ ਕਰਨੀ ਆ ਨਾ ਜਿੱਥੇ ਆਪਣਾ ਨੁਕਸਾਨ ਹੋ ਪੰਜਾਬ ਦਾ, ਵੀ ਆਹੀ ਬਾਰਡਰ ਆ ਜਿਹਦੇ ਨਾਲ ਨਾਲ ਬੱਸੋਂ ਆ ਹਨਾ। ਜਿਵੇਂ ਉੱਧਰ ਲੇਹ ਲਦਾਖ ਵਾਲੇ ਪਾਸੇ ਉੱਧਰ ਵੀ ਪਹਾੜੀਆਂ ਨੇ, ਉੱਧਰ ਬੰਬ ਸਿੱਟ ਕੇ ਕੀਹਤੇ ਕੀ ਬਣਨਾ ਇਹਨਾਂ ਨੂੰ, ਤੇ ਇੱਧਰ ਵੀ ਜੇ ਰੇਤੇ ਦੇ ਵਿੱਚ ਬੰਬ ਸਿੱਟਣਗੇ ਤਾਂ ਕੀਹਤੇ ਕੀ ਵਿਗੜਨਾ ਹਨਾ। ਇਹ ਚੀਜ਼ਾਂ ਨੇ।
ਅਤੇ ਵੀ ਜਾਣੀ ਕਿ ਵੀ ਤੁਸੀਂ ਚਲੋ ਮੈਂ ਆਪਦੀ ਥਿੰਕਿੰਗ ਦੱਸ ਰਿਹਾ, ਚਲੋ ਸਾਰਿਆਂ ਦੀ ਆਪੋ ਆਪਣੀ ਥਿੰਕਿੰਗ ਹੁੰਦੀ ਆ ਹੈ ਨਾ, ਕੋਈ ਕੁਛ ਸੋਚਦਾ, ਕੋਈ ਕੁਛ ਸੋਚਦਾ। ਮੈਂ ਆਪਣੀ ਸੋਚਦਾ ਕਿ ਜਿਹੜੇ ਬੰਬ ਆ ਉਹਨਾਂ ਨੇ ਜਿੱਥੇ ਵਸੋਂ ਆ ਉੱਥੇ ਹੀ ਸਿੱਟਣੇ ਆ, ਕਿਉਂਕਿ ਆਪਣੇ ਦੇਸ਼ ਵੀ ਹਰ ਇੱਕ ਦੇਸ਼ ਦਾ ਆਪਣਾ ਆਪਣੇ ਵਾਲੇ ਵੀ ਉੱਥੇ ਹੀ ਸਿੱਟਣਗੇ ਜਿੱਥੇ ਨੁਕਸਾਨ ਹੋਊ, ਜਿੱਥੇ ਰਹਿੰਦੇ ਆ। ਹੁਣ ਐਵੇਂ ਜੰਗਲਾਂ ਦੇ ਵਿੱਚ ਜਾਂ ਉੱਥੇ ਰੇਤੇ ਦੇ ਵਿੱਚ ਬੰਬ ਜਾਂ ਕੁਛ ਵੀ ਅਟੈਕ ਕਰਕੇ ਉੱਥੇ ਥੋੜ੍ਹੀ ਨਾ ਉਹਨਾਂ ਨੂੰ ਕੁਛ ਮਿਲਣਾ, ਤਾਂ ਕਰਕੇ ਵੀ ਇੱਥੇ ਹੀ ਉਹ ਅਟੈਕ ਕਰਦੇ ਆ ਜਿੱਥੇ ਵਸੋਂ ਆ, ਹੈ ਨਾ। ਅਤੇ ਇੱਕ ਹੋਰ ਦੇਖ ਲਓ, ਅੱਜ ਫੇਰ ਸਿੱਖ ਰੈਜੀਮੈਂਟ ਹੀ ਮੂਹਰੇ ਕਰਤੀ, ਹੈ ਨਾ। ਅਤੇ ਹੁਣ ਉਹੀ ਜਿਹੜੇ ਜਿਨ੍ਹਾਂ ਨੂੰ ਇਹ ਦੱਸਦੇ ਹੁੰਦੇ ਸੀ ਖਾਲਿਸਤਾਨੀ ਜਾਂ ਫਲਾਨੇ ਧਮਕੇ, ਅੱਜ ਉਹੀ ਸਾਰੀਆਂ ਮੀਡੀਆ ਨੂੰ ਚੰਗੇ ਲੱਗਣ ਲੱਗ ਜਾਣੇ ਹੁਣ ਜਦੋਂ ਸਿੱਖ ਰੈਜੀਮੈਂਟ ਵਾਲੇ। ਇਹ ਫਰਕ ਆ ਦੇਖ ਲਓ, ਹੈ ਨਾ, ਵੀ ਲੋੜ ਪੈਣ 'ਤੇ ਦੇਖ ਲਓ ਵੀ ਜ਼ਰੂਰਤ ਪਈ ਜਾਂਦੀ ਆ ਸਿੱਖਾਂ ਦੇ ਵਿੱਚ। ਸਿੱਖਾਂ ਬਿਨਾਂ ਤਾਂ ਗੁਜ਼ਾਰਾ ਨਹੀਂ ਹੈਗਾ ਨਾ ਪੂਰੇ ਇੰਡੀਆ ਦਾ, ਇਹ ਤਾਂ ਗੱਲ ਹੈਗੀ ਆ ਨਾ। ਅਤੇ ਸਿੱਖਾਂ ਨੂੰ ਮੂਹਰੇ ਕਰਿਆ। ਅਤੇ ਪਰ ਹਾਂ, ਇੱਕ ਗੱਲ ਇਹ ਵੀ ਬਹੁਤ ਬਾਈ ਵਧੀਆ ਲੱਗੀ, ਜਿਹੜਾ ਇਹਨਾਂ ਨੇ ਜਦੋਂ ਜਿਹੜੀਆਂ ਉਹ ਲੇ ਆਪਣੀਆਂ ਕੁੜੀਆਂ ਨੇ ਕਰਿਆ ਨਾ ਆਪਣਾ ਮੂਹਰੇ ਹੋ ਕੇ ਜਿਹੜਾ ਦੱਸਿਆ, ਉਹ ਕਿੰਨੀ ਵਧੀਆ ਚੀਜ਼ ਸੀ, ਹੈ ਨਾ। ਵੀ ਦੇਖੋ ਉਹ 'ਚ ਮੁਸਲਮ ਕੁੜੀ ਵੀ ਸੀ ਅਤੇ ਉਹ ਹਿੰਦੂ ਕੁੜੀ ਵੀ ਸੀ, ਹੈ ਨਾ। ਚਲੋ ਸਿੱਖਾਂ ਦਾ ਤਾਂ ਹੈਗਾ ਹੀ ਹੈਗਾ, ਕਿ ਉਹੀ ਆ ਨਾ ਵੀ ਉਹ 'ਚ ਵੀ ਸਾਂਝਾ ਸੁਨੇਹਾ ਸੀਗਾ ਵੀ ਯਾਰ ਵੀ ਅਸੀਂ ਸਾਰੇ ਇਕੱਠੇ ਹਾਂ, ਠੀਕ ਆ ਨਾ। ਵੀ ਇਹ ਇੱਕ ਧਰਮ ਦੀਆਂ ਲੜਾਈਆਂ ਨਹੀਂ ਹੈਗੀਆਂ, ਹਾਂ ਦੋ ਦੇਸ਼ਾਂ ਦੀ ਲੜਾਈ ਆ, ਨਾ ਇਹ ਧਰਮ ਦੀ ਲੜਾਈ ਆ ਅਤੇ ਇਹ ਚੀਜ਼ਾਂ ਦੀ ਆ, ਹੈ ਨਾ। ਅਤੇ ਆਪਾਂ ਵੀ, ਮੈਂ ਵੀ ਇਹੀ ਗੱਲ ਦਾ ਸੋਚਦਾ ਹੈ ਨਾ ਕਿ ਆਪਾਂ ਨੂੰ ਵੀ ਇਸ ਦੇ ਪਿੱਛੇ ਇੰਡੀਆ ਅਤੇ ਪੰਜਾਬ ਨੂੰ ਅੱਡ ਅੱਡ ਨਹੀਂ ਕਰਨਾ ਚਾਹੀਦਾ। ਇੰਡੀਆ ਇੰਡੀਆ ਹੀ ਆ, ਠੀਕ ਨਹੀਂ, ਉਹਨੂੰ ਇਕੱਠਾ ਹੀ ਰੱਖਣਾ ਚਾਹੀਦਾ। ਆਪਾਂ ਪਹਿਲਾਂ ਪੰਜਾਬ 'ਚ ਹੀ ਪਹਿਲਾਂ ਬਹੁਤ ਟੁਕੜੇ ਕਰਦੇ, ਪੰਜਾਬ ਦੇ ਵਿੱਚ ਹੀ ਮਾਝਾ ਅੱਡ ਬਣਾਈ ਬੈਠੇ ਹਾਂ, ਦੁਆਬਾ ਅੱਡ ਬਣਾਈ ਬੈਠੇ ਹਾਂ, ਮਾਲਵਾ ਅੱਡ ਬਣਾਈ ਬੈਠੇ ਹਾਂ, ਹੈ ਨਾ। ਅੱਗੇ ਆਪਾਂ ਪੰਜਾਬੀ ਸੀਗੇ, ਪੰਜਾਬ ਤੋਂ ਬਿਲੋਂਗ ਕਰਦੇ ਸੀ, ਨਹੀਂ ਹੁਣ ਮਾਝਾ, ਮਾਲਵਾ, ਦੁਆਬਾ ਇਹ ਹੋ ਗਏ। ਦੱਸੋ ਇਹ ਕਿ ਇਹ ਕਿੱਧਰੋਂ ਹੋ ਗਈਆਂ ਯਾਰ? ਇਹ ਗਾਣਿਆਂ ਨੇ ਕਰਤੇ ਸਾਰਾ ਕੁਛ, ਹੈ ਨਾ। ਅਤੇ ਊਈਂ ਫੋਕੀਆਂ ਫੜਾ ਉਹ ਕਰੀ ਜਾਂਦੇ, ਕੋਈ ਕਹਿੰਦਾ ਸੀ ਮਾਝੇ ਤੋਂ, ਕੋਈ ਆਪ ਆਪਸ ਵਿੱਚ ਹੀ ਵੰਡੀਆਂ। ਪਹਿਲਾਂ ਪੰਜਾਬ ਵੰਡਿਆ ਗਿਆ, ਪੰਜਾਬ ਛੋਟਾ ਗਿਆ, ਹੁਣ ਪੰਜਾਬ 'ਚ ਵੀ ਤਿੰਨ ਚਾਰ ਪ- ਪਾੜ ਪਾ ਲਏ ਆਪਾਂ ਵੀ, ਕੋਈ ਕਹਿੰਦਾ ਮੈਂ ਮ ਭਾਊ ਹਾਂ, ਕੋਈ ਕਹਿੰਦਾ ਮੈਂ ਕੁਛ ਹਾਂ, ਕੋਈ ਕਹਿੰਦਾ ਮੈਂ ਕੁਛ ਹਾਂ। ਦੱਸੋ ਇਹ ਚੀਜ਼ਾਂ ਕਿਤੇ ਆਪਾਂ ਨੂੰ ਸੋਭਾ ਦਿੰਦੀਆਂ? ਅਸੀਂ ਪੰਜਾਬ ਤੋਂ ਹਾਂ, ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਪੰਜਾਬ ਇੰਡੀਆ ਤੋਂ ਬਿਲੋਂਗ, ਇੰਡੀਆ ਦੇ ਵਿੱਚ ਆ, ਅਸੀਂ ਇੰਡੀਆ ਤੋਂ ਹਾਂ, ਹੈ ਨਾ, ਐਂ ਕਹਿਣਾ ਚਾਹੀਦਾ। ਨਹੀਂ ਅਸੀਂ ਮਾਝੇ ਤੋਂ ਹਾਂ, ਐਂ ਕਹਿੰਦੇ ਹਾਂ ਆਪਾਂ, ਠੀਕ ਆ, ਜਾਂ ਮਾਲਵੇ ਤੋਂ ਆ। ਇਹ ਇਉਂ ਮੈਂ ਨਹੀਂ, ਆਪਾਂ ਨਹੀਂ ਕਦੇ ਅੱਜ ਕਹੇ ਜੇ ਹਾਂ ਜੇ ਵੀ ਕੋਈ ਵੀ, ਜੇ ਮੈਨੂੰ ਕੋਈ ਵੀ ਬਾਹਰੋਂ ਪੁੱਛਦਾ ਜਾਂ ਕੋਈ ਵੀ ਬੰਦਾ ਫੋਨ ਕਰਦਾ, ਆਪਾਂ ਕਹਿੰਦੇ ਵੀ ਬਈ ਪੰਜਾਬ ਲੁਧਿਆਣਾ। ਮੈਂ ਹਮੇਸ਼ਾ ਇਹੀ ਗੱਲ ਕਹਿੰਦਾ, ਪੰਜਾਬ ਲੁਧਿਆਣੇ ਤੋਂ, ਠੀਕ ਨਹੀਂ। ਅਤੇ ਅੱਡ ਅੱਡ ਚੀਜ਼ਾਂ ਦੱਸਣ ਦੀ ਲੋੜ ਨਹੀਂ ਹੁੰਦੀ ਵੀ ਹਾਂ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਆ ਵੀ ਮੈਂ ਉੱਥੋਂ ਬਿਲੋਂਗ ਕਰਦਾ, ਹੈ ਨਾ। ਲੁਧਿਆਣੇ ਦੇ ਵਿੱਚ Jodhan ਪਿੰਡ ਆ, ਲੁਧਿਆਣੇ ਦੇ ਨਾਲ ਹੀ, ਅਸੀਂ ਉੱਥੋਂ ਬਿਲੋਂਗ ਕਰਦੇ ਹਾਂ। ਇਹ ਚੀਜ਼ਾਂ ਨੇ। ਅਤੇ ਆਪਾਂ ਐਵੇਂ ਹੀ ਉਸ ਗੱਲਾਂ 'ਤੇ ਕਰੀ ਜਾਂਦੇ ਹਾਂ, ਹੈ ਨਾ, ਕਿ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਆਪਾਂ ਨੂੰ ਵੀ ਸਹੀ ਉਹ 'ਤੇ ਰੱਖਣਾ ਚਾਹੀਦਾ।
ਲਓ ਜੀ, ਪਿੱਤਰ ਦੀ ਚੱਲਦੀ ਆ ਬਾਹੀ, ਪਿੱਤਰ ਇਕੱਲਾ ਹੀ ਬਾਹੀ ਜਾਂਦਾ। ਮੈਂ ਤਾਂ ਇੱਕ ਦਿਨ ਹੀ ਲੱਗਿਆ ਸੀ ਨਾਲ, ਤੇ ਆਹੀ ਮੌਜ ਆ। ਜੇ ਕਿਤੇ ਦੂਜਾ ਟਰੈਕਟਰ ਗਰਦ ਵਾਲਾ ਹੋਵੇ ਤਾਂ ਆਪੇ ਥੋੜਾ ਜਿਹਾ ਵਾ ਕੇ ਆ ਜਾ ਕਰਨੇ। ਲਓ ਵੀ ਵੀਰੇ, ਦੇਖ ਲਓ ਮਸ਼ੀਨ ਚੱਲਦੀ ਅੱਜ। ਤੇ ਇਹ ਆਪਾਂ ਪਹਿਲਾਂ ਇਹਨੂੰ ਬੀਜ ਸੈੱਟ ਕਰਿਆ ਸੀਗਾ, ਦਸ ਟਰੇਆਂ ਰੱਖੀਆਂ ਬਿਨਾਂ ਮਿੱਟੀ ਪਾਉਣ ਤੋਂ ਹਨਾ। ਦਸ ਟਰੇਆਂ ਦੇ ਵਿੱਚ ਪੂਰਾ ਇੱਕ ਕਿਲੋ ਇੱਕ ਕਿਲੋ ਬੀ ਆ ਗਿਆ ਸੀਗਾ। ਤਾਂ ਵੀ ਉਹਦੇ ਮਤਲਬ ਦਸ ਟਰੇਆਂ ਦਾ ਕਿਲੋ ਪੈਂਦਾ ਸੀ, ਸੌ ਟਰੇ ਦਾ ਦਸ ਕਿਲੋ ਪੈ ਜਾਣਾ ਹਨਾ। ਤੇ ਸਹੀ ਸੀਗਾ ਉਸ ਅੰਦਾਜ਼ੇ ਨਾਲ ਮੁਤਾਬਕ ਇੱਕ ਟਰੇ 'ਚ ਸੌ ਗ੍ਰਾਮ ਪੈਣਾ ਚਾਹੀਦਾ ਹਨਾ। ਸੌ ਪੈ ਜਾਵੇ, ਸੌ ਤੋਂ ਮਾੜਾ ਜਿਹਾ ਉੱਪਰ ਪੈ ਜਾਵੇ ਤਾਂ ਉੱਦਾਂ ਉੱਥੇ ਸੈੱਟ ਕਰੀ ਹੋਈ ਆ ਹੁਣ ਆਪਣੇ। ਤੇ ਪਹਿਲਾਂ ਖਾਲੀ ਟਰੇ ਰੱਖੀ ਜਾਣੀ ਆ, ਉਸ ਤੋਂ ਬਾਅਦ ਮਿੱਟੀ ਪਈ ਜਾਂਦੀ ਆ, ਫਿਰ ਉਸ ਤੋਂ ਬਾਅਦ ਪਾਣੀ ਦਾ ਪ੍ਰੈਸ਼ਰ ਜਿੰਨਾ ਮਰਜ਼ੀ ਵਧਾ ਘਟਾ ਲਓ। ਫਿਰ ਉਸ ਤੋਂ ਬਾਅਦ ਬੀ ਪੈ ਰਿਹਾ। ਬੀ ਜਿੰਨਾ ਘੱਟ ਹਰਾ ਹੋਊਗਾ, ਜਿਵੇਂ ਹੁਣ ਦੇਖੋ ਇਹਦੀ ਮਾੜੀ ਮਾੜੀ ਤੂਈ ਨਿਕਲੀ, ਵੀ ਜਿੰਨਾ ਘੱਟ ਹਰਾ ਹੋਊ ਉਨਾ ਵਧੀਆ ਪੈਂਦਾ। ਤੇ ਆਹ ਉੱਪਰਲੀ ਮਿੱਟੀ ਆ, ਤੇ ਆ ਗਾਹਾਂ ਆ ਕੇ ਇਕੱਠੀਆਂ ਕਰੀ ਜਾਂਦੇ ਆ, ਤੇ ਫਿਰ ਉਸ ਤੋਂ ਬਾਅਦ ਟਰਾਲੀ 'ਚ ਰੱਖਿਆ। ਕਿੰਨਾ ਆਇਆ? ਚੌਂਤੀ? ਬਾ ਫਿਰ ਪੈਂਤੀ ਪੈਂਤੀ ਦਾ ਰੱਖ ਲਾ ਬਸ ਅੰਦਾਜ਼ਨ, ਹੋਰ ਆਪਾਂ ਨੂੰ ਕੁਝ ਨਹੀਂ ਕਰਨਾ ਪੈਣਾ। ਬਸ ਥੋੜੀ ਜਿਹੀ ਟਿਕਾ ਵਧੀਆ ਦਿਆ ਕਰੋ ਮੰਗੂ, ਵੀ ਉਹ ਲੋਕਾਂ ਦੇ ਵਿੱਚ ਫਾਜ। ਅੱਜ ਸਪੀਡ ਤੇਰੀ ਸਾਰੀ ਸਹੀ ਆ, ਕੋਈ ਬੰਦਾ ਨਾ ਦੇਖ ਮਿੱਟੀ ਪਾਉਣ ਵਾਲਾ ਔਖਾ ਹੋ ਰਿਹਾ, ਇੱਕ ਬੰਦਾ ਪਾ ਸਕਦਾ ਸਾਰੇ ਪਾਸੇ 'ਚ। ਜਿੰਨੀ ਕੱਲ ਸਪੀਡ ਸੀਗੀ, ਕੱਲ ਸੀਗੀ ਇੱਕ ਘੰਟੇ ਇੱਕ ਘੰਟੇ 'ਚ बारह से चौदह सौ ट्रे निकालने वाला स्पीड कल, आज किया हुआ है आप छह सौ पे। अगर इससे अगर बंदा और कम होए तो इससे भी कम कर सकते हैं। ਆ ਦੇ ਜਿਵੇਂ ਹੁਣ ਛੇ ਸੌ ਤੇ ਆ, ਚਾਰ ਸੌ ਤੇ ਵੀ ਕਰ ਸਕਦੇ ਆ। ਹੈ ਨਹੀਂ, ਕਿੱਥੋਂ ਟੁੱਟਿਆ ਹੈ? ਫੇਰ ਕੀ ਹੋ ਗਿਆ? ਭਰ ਦਿਆ ਕਰੋ ਸਾਰੀ, ਖਰਾਬ ਥੋੜੀ ਹੁਣ ਕਰਨੀ ਆ। ਮਿੱਟੀ ਮਿੱਟੀ ਬਹੁਤ ਵਧੀਆ ਐਤਕੀ ਹੈ ਨਾ, ਮਿੱਟੀ ਦਾ ਪਾਊਡਰ ਆ ਸਾਲਾ ਮੇਰਾ। ਮਿੱਟੀ ਪਾਊਡਰ ਵੀ ਆ ਤੇ ਇੱਕ ਹੈ ਵੀ ਤਕੜੀ ਆ ਮਿੱਟੀ, ਸਾਰੀ ਆਲੂਆਂ ਵਾਲੀ। ਹਾਂ, ਪੂਰੀ ਤਕੜੀ ਆ, ਸਾਰੇ ਰਿਓ ਡਾਈ ਵੀ ਪਿਆ ਹੋਇਆ, ਪਟਾਸ਼ ਵੀ ਪਈ ਹੋਈ ਆ, ਸਾਰਾ ਕੁਝ ਹੈਗਾ।
ਤੇ ਜਿਵੇਂ ਹੁਣ ਇੱਕ ਟਰੇ ਦੀ ਕੁਆਂਟੀਟੀ ਉਹੀ ਰਹਿਣੀ ਆ ਸੇਮ ਹੀ, ਚਾਹੇ ਬੀਜ ਜਿਹੜਾ ਮਰਜ਼ੀ ਆ, ਤੇ ਟਰੇ ਦੀ ਕੁਆਂਟੀਟੀ ਦੇ ਵਿੱਚ ਨਹੀਂ ਫਰਕ ਪੈਣਾ। ਟਰੇ ਇੱਕ ਟਰੇ ਦੇ ਵਿੱਚ ਸੌ ਗ੍ਰਾਮ ਬੀਜ ਪੈਣਾ। ਹਾਂ, ਕਿੱਲੇ ਦੀਆਂ ਲੱਗਣ ਦੇ ਵਿੱਚ ਵੱਧ ਘੱਟ ਹੋ ਜਾਂਦੀਆਂ, ਜਿਵੇਂ ਪੂਸਾ ਝੋਨੇ ਦੀਆਂ ਸੱਠ ਬੈਂਡ ਲੱਗਣਗੀਆਂ, ਬਾਸਮਤੀ ਛੱਬੀ ਦੀਆਂ ਲੱਗਣਗੀਆਂ ਅੱਸੀ ਤੋਂ ਨੱਬੇ, ਬਾਸਮਤੀ ਦੀਆਂ ਉਦੋਂ ਵੱਧ। ਤੇ ਟਰੇ ਦੇ ਵਿੱਚ ਫਰਕ ਪੈ ਸਕਦਾ ਤੇ ਬੀਜ ਨਹੀਂ ਉਹ ਫਰਕ ਪੈਣਾ, ਬੀਜ ਸੇਮ ਰਹਿਣਾ, ਬੀਜ ਦੇ ਵਿੱਚ ਬਿਲਕੁਲ ਫਰਕ ਨਹੀਂ, ਬੀਜ ਉਵੇਂ ਹੀ ਰਹਿਣਾ ਬਸ ਜਿਵੇਂ ਹੈਗਾ ਵਾ, ਨਾ ਬੀਜ ਵਧਾਉਣਾ ਨਾ ਵੀ ਘਟਾਉਣਾ ਬਸ। ਆਹ ਤੁਸੀਂ ਦੇਖ ਲਓ ਬੀਜ ਪੈਂਦਾ। ਕਿੱਥੇ ਕੀ ਕਰਨਾ? ਲਾਈਟ ਆ ਗਿਆ? ਨਹੀਂ ਲਾਈਟ ਨਹੀਂ ਆ ਰੋਜੂ, ਉਹ ਤਾਂ ਲਾਈਟ ਆਉਂਦੀ। ਅੱਜ ਪਾਣੀ ਹੋਰ ਛਿੜਕਣਾ ਹਜੇ ਇਹਨਾਂ ਨੇ। ਇਹ ਸਰਦਾਰ ਇਹਨਾਂ ਦਾ ਬਾਲਾ ਕਰਦਾ ਵਾ, ਹੋਰ ਨਾ ਜਿੱਦਣ ਮੀਂਹ ਪਵੇ ਤਾਂ ਮਿੱਟੀ ਸਾਰੀ ਸਾਰੀ ਉੱਤੋਂ ਕੱਢ ਕੇ ਥੱਲੇ ਤੂੜੀ ਫੇਰ ਨਿਕਲਿਆ। ਨਹੀਂ ਨਿਕਲਦਾ। ਹਾਂ ਨਹੀਂ, ਮੀਂਹ ਨਾਲ ਜਾਊ ਤਾਂ ਨਹੀਂ, ਜਿੰਨਾ ਮਰਜ਼ੀ ਵਹਿ ਜਾਵੇ। ਨਹੀਂ ਹੁਣ ਜਿਹੜੇ ਆਪਾਂ ਦੰਨ ਲਾਇਆ ਤੇ ਕਾਗਜ਼ ਪਾਉਣ ਦੀ ਲੋੜ ਤਾਂ ਨਹੀਂ। ਹਾਂ ਇਹ ਤਾਂ ਕਹਿੰਦੇ ਆ, ਕਹਿੰਦੇ ਤੂੜੀ ਖਰਾਬ ਨਹੀਂ ਹੋਊ, ਅੰਦਰ ਨਾਲੋਂ ਵਧੀਆ ਰਹੂਗੀ ਤੂੜੀ। ਇਹ ਤਾਂ ਸਮੂਥਲੀ ਜਿਹਾ ਕੰਮ ਚੱਲੀ ਜਾਂਦਾ ਕਿ ਵੀ ਨਾ ਖੜਕਾ ਦੇ ਲੋ, ਹੁਣ ਤੁਹਾਨੂੰ ਖੜਕਾ ਸੁਣਦਾ ਮਸ਼ੀਨ ਦਾ, ਨਾ ਧੁੱਪ ਲੱਗਦਾ। ਇਹਦੇ ਵਿੱਚ ਇਹ ਮੌਜ ਆ ਵੀ ਜੇ ਆਪਾਂ ਪੰਜ ਛੇ ਬੰਦੇ ਹੋ ਕੇ ਸਵੇਰੇ ਸਵੇਰੇ ਇੱਕ ਘੰਟਾ ਲਾਤਾ ਤਾਂ ਦਸ ਕਿੱਲੇ ਦੀ ਪਨੀਰੀ ਗਈ। ਇਹ ਇਹ ਮੌਜ ਆ ਇਹਦੇ ਵਿੱਚ ਬਸ, ਠੀਕ ਨੀ। ਸਵੇਰੇ ਸਵੇਰੇ ਇੱਕ ਘੰਟਾ ਲਾਇਆ, ਯਾਨੀ ਕਿ ਠੰਡੇ ਠੰਡੇ ਵਾਧੂ ਆ। ਇੱਕ ਘੰਟੇ ਦੇ ਵਿੱਚ ਆਪਣੀ ਦਸ ਕਿੱਲਿਆਂ ਦੀ ਪਨੀਰੀ ਤਿਆਰ ਹੋ ਜਾਂਦੀ ਆ। ਤੇ ਤੁਸੀਂ ਦੇਖ ਲਓ ਸੱਤ ਵਜੇ ਆ ਸਵਾ ਕੁ ਛੇ ਵਜੇ, ਸਾਢੇ ਕੁ ਛੇ ਦੇ ਨੇੜੇ ਮੈਨੂੰ ਲੱਗਦਾ ਸ਼ੁਰੂ ਕਰਿਆ। ਇੱਕ ਮਿੰਟ ਰੁਕਿਓ, ਹੁਣੀ ਦੱਸਦਾ। ਹਾਂ, ਛੇ ਚਾਲੀ ਤੇ ਸ਼ੁਰੂ ਕਰਿਆ ਸੀਗਾ। ਤੁਸੀਂ ਦੇਖ ਲਿਓ ਵੀ ਸਾਢੇ ਸੱਤ ਨੂੰ ਬੀ ਖਤਮ ਹੋ ਜਾਣਾ ਆ, ਇੰਨਾ ਰਹਿ ਗਿਆ ਵੀ। ਇਹ ਪਚਾਨਵੇਂ ਕਿਲੋ ਬੀ ਭਿਉਂਤਾ ਹੋਇਆ ਸੀਗਾ, ਪਚਾਨਵੇਂ ਕਿਲੋ ਨਾਲ ਪਚਾਨਵੇਂ ਕੁ ਸੌ ਟਰੇ ਲੱਗ ਜਾਣੀ ਆ। ਪਚਾਨਵੇਂ ਸੌ ਨਹੀਂ ਸੱਚ, ਨੌ ਸੌ ਟਰੇ, ਪਚਾਨਵੇਂ ਸੌ ਕਹਤਾ, ਗਲਤੀ ਹੋ ਗਈ ਵੀ ਨੌ ਸੌ ਟਰੇ ਲੱਗ ਜਾਣੀ ਆ। ਬਸ ਨੌ ਸੌ ਟਰੇ ਇੱਕ ਤੋਂ ਸਵਾ ਘੰਟੇ ਦੇ ਵਿੱਚ ਨਿਕਲ ਜਾਂਦੀ। ਬਸ ਠੰਡੇ ਠੰਡੇ ਕੰਮ ਕਰ ਲਿਆ, ਦਸ ਕਿੱਲੇ ਦੀ ਪਨੀਰੀ ਬੀਜੀ ਗਈ। ਬਸ ਹੋਰ ਕੁਛ ਨਹੀਂ ਆ, ਟਰੇਆਂ ਦੀ ਮਹਿੰਗਾ ਵਾ ਬਸ, ਵੀ ਟਰੇਆਂ ਦਾ ਮੁੱਲ ਆ, ਹੋਰ ਕੁਛ ਨਹੀਂ ਹੈਗਾ। ਪਰ ਹਾਂ, ਟਰੇਆਂ ਮੁੱਲ ਵੀ ਮੋੜਦੀਆਂ ਜਦੋਂ ਝੋਨਾ ਇੰਨਾ ਸੋਹਣਾ ਲਾਉਂਦੀ ਆ ਮਸ਼ੀਨ, ਦੇਖ ਕੇ ਰੂਹ ਖੁਸ਼ ਹੁੰਦੀ ਆ। ਜਦੋਂ ਇੰਨਾ ਸੋਹਣਾ ਝੋਨਾ ਲੱਗਦਾ ਨਾ, ਫਿਰ ਰੂਹ ਖੁਸ਼ ਹੁੰਦੀ ਆ।